ਦੋ ਬੱਚਿਆਂ ਦੀ ਮਾਂ ਸ਼ਬੀਨਾ ਆਪਣੇ ਦੋਨਾਂ ਬੱਚਿਆਂ ਤੇ ਪਤੀ ਨੂੰ ਛੱਡ ਕੇ ਰਾਤ ਦੇ ਹਨੇਰੇ ਵਿੱਚ ਕਿਤੇ ਚਲੀ ਜਾਂਦੀ ਆ। ਪਰਿਵਾਰ ਵਾਲੇ ਉਹਨੂੰ ਬੜਾ ਲੱਭਦੇ ਆ, ਪਰ ਸ਼ਬੀਨਾ ਮੁੜ ਕੇ ਕਦੇ ਵੀ ਨਹੀਂ ਮਿਲਦੀ। ਸ਼ਬੀਨਾ ਦੇ ਜਾਣ ਬਾਅਦ ਉਹਦੇ ਪਤੀ ਤੇ ਬੱਚਿਆਂ ਦੀ ਜ਼ਿੰਦਗੀ ਦਾ ਕੀ ਬਣਿਆ, ਇਸ ਕਹਾਣੀ ਬਾਰੇ ਆਪਾਂ ਗੱਲਬਾਤ ਕਰਾਂਗੇ। ਸ਼ਬੀਨਾ ਦਾ ਜਦੋਂ ਰਵੀ ਦੇ ਨਾਲ ਵਿਆਹ ਹੁੰਦਾ ਤਾਂ ਉਹ ਚਾਈਂ ਚਾਈਂ ਆਪਣੇ ਸਹੁਰੇ ਘਰ ਪੈਰ ਪਾਉਂਦੀ ਆ। ਰਵੀ ਦੇ ਵਿੱਚ ਕੋਈ ਖੋਟ ਨਹੀਂ ਸੀ, ਸਿਰਫ ਉਹਦੇ ਵਿੱਚ ਇੱਕ ਖੋਟ ਸੀ ਕਿ ਉਹ ਆਲਸੀ ਸੀ, ਉਹ ਕੰਮ ਨਹੀਂ ਕਰਨਾ ਚਾਹੁੰਦਾ ਸੀ। ਸ਼ੁਰੂ ਸ਼ੁਰੂ ਦੇ ਵਿੱਚ ਸ਼ਬੀਨਾ ਨੂੰ ਇਹ ਲੱਗਿਆ ਵੀ ਕੋਈ ਨਾ, ਹਜੇ ਹੈ ਨਾ ਨਵਾਂ ਵਿਆਹ ਹੋਇਆ ਤਾਂ ਨਹੀਂ ਕਿਸੇ ਕੰਮ 'ਤੇ ਜਾਂਦਾ ਹੋਣਾ। ਪਰ ਹੌਲੀ ਹੌਲੀ ਸ਼ਬੀਨਾ ਨੂੰ ਇਹ ਪਤਾ ਲੱਗ ਗਿਆ ਵੀ ਮੇਰੇ ਘਰ ਵਾਲਾ ਕੋਈ ਕੰਮ ਨਹੀਂ ਕਰਦਾ। ਘਰ ਦੇ ਵਿੱਚ ਜਦੋਂ ਕਿਸੇ ਵੀ ਇਨਸਾਨ ਦਾ ਹੈ ਨਾ ਵਿਆਹ ਹੋ ਜਾਂਦਾ ਤਾਂ ਜ਼ਿੰਮੇਵਾਰੀਆਂ ਹੋਰ ਵੱਧ ਜਾਂਦੀਆਂ, ਪਰ ਜਿਹੜਾ ਰਵੀ ਸੀ ਉਹਨੂੰ ਕੋਈ ਫਿਕਰ ਨਹੀਂ ਸੀ। ਸ਼ਬੀਨਾ ਉਹਨੂੰ ਸਮਝਾਉਂਦੀ ਰਹਿੰਦੀ ਅਤੇ ਉਹ ਕਹਿੰਦਾ ਮੈਂ ਕੀ ਕਰਾਂ, ਮੈਂ ਕੰਮ ਲੱਭਣ ਜਾਂਦਾ ਪਰ ਮੈਨੂੰ ਕੰਮ ਹੀ ਨਹੀਂ ਮਿਲਦਾ। ਪਰ ਸ਼ਬੀਨਾ ਨੂੰ ਇਹ ਚੰਗੀ ਤਰ੍ਹਾਂ ਪਤਾ ਸੀ ਵੀ ਉਹਦੇ ਘਰ ਵਾਲਾ ਕੰਮ ਕਰਨਾ ਨਹੀਂ ਚਾਹੁੰਦਾ। ਇਸੇ ਤਰ੍ਹਾਂ ਸਮਾਂ ਗੁਜ਼ਰਦਾ, ਵਿਆਹ ਦੇ ਚਾਰ ਸਾਲਾਂ ਤੱਕ ਸ਼ਬੀਨਾ ਦੋ ਬੱਚਿਆਂ ਦੀ ਮਾਂ ਬਣ ਜਾਂਦੀ ਆ। ਬੇਟਾ ਵੱਡਾ ਹੁੰਦਾ ਅਤੇ ਉਸ ਤੋਂ ਛੋਟੀ ਬੇਟੀ ਹੁੰਦੀ ਆ। ਉਹ ਆਪਣੇ ਦੋਨਾਂ ਬੱਚਿਆਂ ਦਾ ਵਧੀਆ ਖਿਆਲ ਰੱਖਦੀ ਆ, ਪਰ ਜਿਹੜਾ ਰਵੀ ਸੀ ਉਹਦੇ ਬਿਹੇਵ ਦੇ ਵਿੱਚ ਕੋਈ ਵੀ ਫਰਕ ਨਹੀਂ ਪੈਂਦਾ। ਹੁਣ ਉਹ ਉਹਨੂੰ ਟੋਕਣਾ ਰੋਕਣਾ ਵੀ ਬੰਦ ਕਰ ਦਿੰਦੀ ਆ। ਰਵੀ ਹਮੇਸ਼ਾ ਘਰੇ ਪਿਆ ਰਹਿੰਦਾ। ਸ਼ਬੀਨਾ ਸੋਚਦੀ ਆ ਵੀ ਮੈਂ ਆਪਣੇ ਬੱਚੇ ਕਿਵੇਂ ਪਾਲੂੰਗੀ। ਉਹਨੂੰ ਕਿਸੇ ਦੇ ਘਰੇ ਕੰਮ ਮਿਲ ਜਾਂਦਾ ਅਤੇ ਉਹ ਕਿਸੇ ਦੇ ਘਰੇ ਕੰਮ ਕਰਨ ਲੱਗ ਜਾਂਦੀ। ਜਦੋਂ ਵੀ ਉਹ ਕੰਮ ਕਰਕੇ ਆਉਂਦੀ ਤਾਂ ਆਉਂਦਿਆਂ ਤੱਕ ਉਹਦੇ ਘਰ ਵਾਲਾ ਉਸੇ ਤਰ੍ਹਾਂ ਹੀ ਪਿਆ ਹੁੰਦਾ। ਹੁਣ ਸ਼ਬੀਨਾ ਦੇ ਬੱਚੇ ਕਾਫੀ ਵੱਡੇ ਹੋ ਗਏ ਸੀ, ਪਰ ਹੁਣ ਸ਼ਬੀਨਾ ਦੇ ਸੁਭਾਅ ਦੇ ਵਿੱਚ ਬਹੁਤ ਫਰਕ ਪੈ ਗਿਆ ਸੀ। ਨਾ ਉਹ ਆਪਣੇ ਬੱਚਿਆਂ ਨੂੰ ਪਹਿਲਾਂ ਜਿੰਨਾ ਪਿਆਰ ਕਰਦੀ ਸੀ, ਆਪਣੇ ਘਰ ਵਾਲੇ ਨਾਲ ਤਾਂ ਉਹਦੀ ਇੰਨੀ ਬਣਦੀ ਹੀ ਨਹੀਂ ਸੀ, ਕਿਉਂਕਿ ਜਦੋਂ ਉਹ ਉਹਨੂੰ ਸਮਝਾ ਸਮਝਾ ਥੱਕ ਗਈ ਸੀ, ਉਹ ਕੰਮ ਨਹੀਂ ਕਰਦਾ ਸੀ ਅਤੇ ਨਾ ਹੀ ਉਹਦੀ ਰੋਕ ਟੋਕ ਵੀ ਕਰਦਾ ਸੀ ਵੀ ਤੂੰ ਕਿੱਥੇ ਜਾਂਦੀ ਆ ਜਾਂ ਕੀ ਕੰਮ ਕਰਦੀ ਆ। ਬਸ ਉਹਨੂੰ ਆਪਣੀ ਰੋਟੀ ਤੱਕ ਮਤਲਬ ਸੀ। ਸ਼ਬੀਨਾ ਕਿੱਥੋਂ ਕੀ ਲਿਆਉਂਦੀ ਆ, ਉਹਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਸੀ। ਹੁਣ ਸ਼ਬੀਨਾ ਦੇ ਬੱਚੇ ਆ ਜਿਹੜੇ, ਉਹ ਇਹ ਗੱਲ ਨੋਟ ਕਰਦੇ ਆ ਵੀ ਸਾਡੀ ਮਾਂ ਜਿਹੜੀ ਉਹ ਫੋਨ 'ਤੇ ਲੱਗੀ ਰਹਿੰਦੀ ਆ, ਜਾਂ ਤਾਂ ਉਹ ਫੋਨ ਕਰਦੀ ਰਹਿੰਦੀ ਆ ਬਾਹਰ ਜਾ ਕੇ, ਹੌਲੀ ਹੌਲੀ ਆਵਾਜ਼ ਦੇ ਵਿੱਚ ਗੱਲ ਕਰਦੀ ਆ। ਜੇ ਉਹ ਕਮਰੇ ਦੇ ਵਿੱਚ ਹੁੰਦੀ ਤਾਂ ਵੀ ਉਹ ਚੈਟ ਕਰਦੀ ਰਹਿੰਦੀ ਸੀ। ਬੱਚੇ ਥੋੜ੍ਹੇ ਵੱਡੇ ਹੋ ਗਏ ਸੀ, ਬੇਟਾ ਬਾਰਾਂ ਤੇਰਾਂ ਸਾਲ ਦਾ ਸੀ ਅਤੇ ਬੇਟੀ ਦਸ ਕੁ ਸਾਲ ਦੀ ਸੀ। ਉਹ ਇਹ ਗੱਲਾਂ ਨੋਟ ਤਾਂ ਕਰਨ ਲੱਗ ਗਈ ਸੀ, ਪਰ ਉਹ ਆਪਣੀ ਮਾਂ ਨੂੰ ਕਹਿੰਦੇ ਨਹੀਂ ਸੀ ਕੁਛ। ਪਰ ਰਵੀ ਦਾ ਸ਼ਬੀਨਾ ਪ੍ਰਤੀ ਜਿਹੜਾ ਵਿਵਹਾਰ ਸੀ ਉਹ ਉਸੇ ਤਰ੍ਹਾਂ ਹੀ ਸੀ, ਕੇਅਰਲੈਸ ਸੀ ਬਿਲਕੁਲ। ਕੋਈ ਉਹਨੂੰ ਖਿਆਲ ਨਹੀਂ ਹੁੰਦਾ ਸੀ ਵੀ ਸ਼ਬੀਨਾ ਕੀ ਕਰਦੀ ਆ। ਉਹਨੂੰ ਸਿਰਫ ਆਪਣੇ ਢਿੱਡ ਤੱਕ ਦਾ ਮਤਲਬ ਸੀ। ਇੱਕ ਰਾਤ ਸ਼ਬੀਨਾ ਆਪਣੇ ਕੱਪੜੇ ਆ ਜਿਹੜੇ ਬੈਗ ਦੇ ਵਿੱਚ ਪੈਕ ਕਰਦੀ ਆ ਅਤੇ ਚੋਰੀ ਚੋਰੀ ਘਰੋਂ ਨਿਕਲ ਜਾਂਦੀ ਆ। ਘਰ ਦੀ ਗਲੀ ਦੇ ਵਿੱਚ ਜਾ ਕੇ ਉਹ ਕਿਸੇ ਨੂੰ ਫੋਨ ਕਰਦੀ ਆ ਅਤੇ ਕਹਿੰਦੀ ਆ ਕਿ ਮੈਂ ਤਿਆਰ ਆ, ਤੂੰ ਆ ਜਾ।
ਉਹਦੇ ਫੋਨ ਕਰਨ ਤੋਂ ਦਸ ਕੁ ਮਿੰਟ ਬਾਅਦ ਇੱਕ ਗੱਡੀ ਆਉਂਦੀ ਆ। ਗੱਡੀ ਦੀਆਂ ਲਾਈਟਾਂ ਬੰਦ ਹੁੰਦੀਆਂ, ਉਹ ਗੱਡੀ ਦੇ ਵਿੱਚ ਬਹਿ ਜਾਂਦੀ ਆ ਤੇ ਉਹ ਗੱਡੀ ਕੋਈ ਨੌਜਵਾਨ ਮੁੰਡਾ ਚਲਾ ਰਿਹਾ ਹੁੰਦਾ। ਸ਼ਬੀਨਾ ਜਿਹੜੀ ਬਿਨਾਂ ਦੱਸੇ ਘਰੋਂ ਚਲੀ ਜਾਂਦੀ ਆ। ਇੱਧਰ ਜਦੋਂ ਸਵੇਰ ਹੁੰਦੀ ਆ ਤਾਂ ਸ਼ਬੀਨਾ ਦਾ ਬੇਟਾ ਮਹਿਕ ਉਹ ਉੱਠਦਾ ਤੇ ਉਹ ਵੇਖਦਾ ਵੀ ਘਰ ਦੇ ਵਿੱਚ ਉਹਦੀ ਮਾਂ ਨਹੀਂ ਉੱਠੀ, ਕਿਉਂਕਿ ਸਭ ਤੋਂ ਪਹਿਲਾਂ ਸ਼ਬੀਨਾ ਹੀ ਉੱਠਦੀ ਹੁੰਦੀ ਸੀ। ਚਲੋ ਉਹ ਸਾਰੇ ਘਰ ਦੇ ਆਸੇ-ਪਾਸੇ ਲੱਭਦਾ, ਪਰ ਉਹਨੂੰ ਆਪਦੀ ਮਾਂ ਨਹੀਂ ਮਿਲਦੀ। ਫਿਰ ਉਹ ਆਪਣੇ ਪਿਓ ਕੋਲ ਜਾਂਦਾ, ਕਹਿੰਦਾ, ਪਾਪਾ, ਅੰਮੀ ਨਹੀਂ ਮਿਲ ਰਹੀ। ਉਹ ਕਹਿੰਦਾ, ਪੁੱਤ, ਅੰਮੀ ਨੇ ਕਿੱਥੇ ਜਾਣਾ, ਅੰਮੀ ਇੱਥੇ ਹੀ ਹੋਊ। ਉਹ ਕਹਿੰਦਾ, ਨਹੀਂ ਪਾਪਾ, ਅੰਮੀ ਹੈ ਨਹੀਂ। ਉਹ ਕਹਿੰਦਾ ਵੀ ਤੂੰ ਲੇਟ ਉੱਠਿਆ, ਹੋ ਸਕਦਾ ਅੰਮੀ ਕੰਮ ਤੇ ਚਲੀ ਗਈ ਹੋਵੇ। ਚਲ ਉਸ ਤੋਂ ਬਾਅਦ ਉਹ ਆਪਣੀ ਭੈਣ ਨੂੰ ਉਠਾਉਂਦਾ, ਦੋਨੋਂ ਭੈਣ ਭਰਾ ਤਿਆਰ ਹੋ ਕੇ ਸਕੂਲ ਚਲੇ ਜਾਂਦੇ ਆ। ਰਵੀ ਆ ਜਿਹੜਾ ਉਹ ਵੀ ਆਪਣੇ ਘਰ ਵਾਲੀ ਨੂੰ ਉਡੀਕਦਾ ਰਹਿੰਦਾ। ਜਦੋਂ ਬੱਚੇ ਸਕੂਲੋਂ ਵਾਪਸ ਆਉਂਦੇ ਆ ਤਾਂ ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਸਾਡੀ ਮਾਂ ਆ ਗਈ ਹੋ, ਪਰ ਉਹ ਉਦੋਂ ਨਿਰਾਸ਼ ਹੋ ਜਾਂਦੇ ਆ ਜਦੋਂ ਉਹ ਘਰ ਦੇ ਵਿੱਚ ਆਪਣੇ ਭੁੱਖੇ ਪਿਓ ਨੂੰ ਵੇਖਦੇ ਆ ਤੇ ਉਹਨਾਂ ਦੀ ਮਾਂ ਘਰੇ ਨਹੀਂ ਹੁੰਦੀ। ਉਹ ਆਪਣੇ ਪਿਤਾ ਨੂੰ ਕਹਿੰਦੇ ਆ ਕਿ ਅੰਮੀ ਆ ਗਈ? ਉਹ ਕਹਿੰਦੇ ਵੀ ਨਹੀਂ ਪੁੱਤ। ਉਹ ਫਿਕਰਮੰਦ ਹੋ ਜਾਂਦੇ ਆ। ਉਹ ਆਸੇ-ਪਾਸੇ ਪਤਾ ਕਰਦੇ ਆ ਤਾਂ ਹਰ ਇੱਕ ਇਹੀ ਕਹਿੰਦਾ ਵੀ ਅਸੀਂ ਤੇਰੀ ਅੰਮੀ ਨੂੰ ਨਹੀਂ ਦੇਖਿਆ। ਇੱਕ ਦਿਨ ਬੀਤਦਾ, ਦੋ ਬੀਤ ਜਾਂਦੇ ਆ ਤੇ ਪੰਜ ਦਿਨ ਬੀਤ ਜਾਂਦੇ ਆ, ਪਰ ਸ਼ਬੀਨਾ ਦਾ ਕੋਈ ਅਤਾ ਪਤਾ ਨਹੀਂ ਹੁੰਦਾ। ਤੇ ਰਵੀ ਇਹ ਗੱਲ ਸਮਝ ਜਾਂਦਾ ਵੀ ਸ਼ਬੀਨਾ ਅੱਕ ਕੇ ਘਰ ਛੱਡ ਕੇ ਚਲੀ ਗਈ ਆ। ਅਜੇ ਤੱਕ ਵੀ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਸ਼ਾਇਦ ਉਹ ਕਿਸੇ ਮੁੰਡੇ ਦੇ ਨਾਲ ਗਈ ਆ। ਹੁਣ ਜਿਹੜਾ ਸ਼ਬੀਨਾ ਦਾ ਬੇਟਾ, ਉਹ ਆਪਣੀ ਭੈਣ ਤੋਂ ਵੱਡਾ ਹੁੰਦਾ, ਉਹ ਆਪਣੇ ਪਿਓ ਦੀ ਹਾਲਤ ਨੂੰ ਦੇਖਦਾ ਹੁੰਦਾ ਵੀ ਉਹਦੇ ਪਿਓ ਨੇ ਅੱਜ ਤੱਕ ਕੋਈ ਕੰਮ ਨਹੀਂ ਕਰਿਆ। ਉਹਦੀ ਭੈਣ ਭੁੱਖੀ ਜਦੋਂ ਵਿਲਕਦੀ ਆ ਹਨਾ, ਤਾਂ ਉਹਨੂੰ ਇਹ ਲੱਗਦਾ ਵੀ ਮੈਨੂੰ ਇਸ ਘਰ ਦੀ ਜ਼ਿੰਮੇਵਾਰੀ ਚੁੱਕਣੀ ਪਊਗੀ। ਉਹ ਕੀ ਕਰਦਾ, ਉਹ ਨਾ ਆਂਢ ਗੁਆਂਢ ਦੇ ਵਿੱਚ ਜਾਂਦਾ। ਇੱਕ ਦੋ ਦਿਨ ਤਾਂ ਉਹ ਰੋਟੀ ਮੰਗਦਾ, ਉਹਨੂੰ ਮੰਗੇ ਤੋਂ ਮਿਲ ਵੀ ਜਾਂਦੀ ਆ। ਫਿਰ ਆਂਢੀ ਗੁਆਂਢੀ ਵੀ ਉਹਨੂੰ ਤਾਨੇ ਦੇਣ ਲੱਗ ਜਾਂਦੇ ਆ। ਉਹਨੂੰ ਕਹਿੰਦੇ ਵੀ ਤੂੰ ਕਿੰਨਾ ਕੁ ਚਿਰ ਮੰਗ ਕੇ ਰੋਟੀ ਖਾਏਂਗਾ, ਤੇਰੀ ਅੰਮੀ ਕਿੱਧਰ ਗਈ? ਪਤਾ ਤੇਰਾ ਪਿਓ ਨਿਕੰਮਾ ਸੀ, ਕੰਮ ਨਹੀਂ ਕਰਦਾ ਸੀ, ਤੇਰੀ ਅੰਮੀ ਤਾਂ ਕਿਸੇ ਦੇ ਨਾਲ ਭੱਜ ਗਈ। ਜਦੋਂ ਮਹਿਕ ਨੂੰ ਇਹ ਗੱਲਾਂ ਸੁਣਨ ਨੂੰ ਮਿਲਦੀਆਂ ਤਾਂ ਉਹਦਾ ਦਿਲ ਦੁਖੀ ਹੋ ਜਾਂਦਾ। ਆਪਣੀ ਮਾਂ ਬਾਰੇ ਕੌਣ ਬੱਚਾ ਇੱਦਾਂ ਸੁਣ ਸਕਦਾ? ਭਾਵੇਂ ਉਹ ਬਹੁਤਾ ਵੱਡਾ ਨਹੀਂ ਸੀ, ਪਰ ਉਹ ਸਮਝਦਾ ਸਾਰਾ ਕੁਛ ਸੀ। ਉਹਨੇ ਲੱਗਿਆ ਵੀ ਰੋਟੀ ਕਰਕੇ ਮੈਨੂੰ ਲੋਕ ਇੰਨਾ ਸੁਣਾਉਂਦੇ ਆ। ਉਹ ਨਾ ਇੱਕ ਦੁਕਾਨ 'ਤੇ ਜਾਂਦਾ, ਦੁਕਾਨ ਵਾਲੇ ਨੂੰ ਕਹਿੰਦਾ ਵੀ ਅੰਕਲ, ਮੈਨੂੰ ਨਾ ਤੁਸੀਂ ਰੋਟੀ ਪਾਣੀ ਦਾ ਜੁਗਾੜ ਕਰ ਦਿਓ, ਮੈਨੂੰ ਉਨੇ ਕੁ ਪੈਸੇ ਦੇ ਦਿਆ ਕਰੋ ਜਿੰਨੇ 'ਚ ਮੈਂ ਆਪਣੀ ਭੈਣ ਅਤੇ ਪਿਓ ਦਾ ਢਿੱਡ ਭਰ ਸਕਾਂ, ਅਤੇ ਕੰਮ ਮੈਥੋਂ ਜਿੰਨਾ ਮਰਜ਼ੀ ਕਰਾ ਲਿਆ ਕਰੋ। ਦੁਕਾਨਦਾਰ ਨੇ ਬੱਚੇ ਵੱਲ ਦੇਖਿਆ ਅਤੇ ਉਹਦੇ ਹੌਸਲੇ ਨੂੰ ਦੇਖ ਕੇ ਦੁਕਾਨਦਾਰ ਨੂੰ ਵੀ ਤਰਸ ਆ ਗਿਆ। ਉਹਨੂੰ ਕਹਿੰਦਾ, ਠੀਕ ਆ, ਫਿਰ ਕੱਲ੍ਹ ਤੋਂ ਕੰਮ 'ਤੇ ਆ ਜਾਇਆ ਕਰੀਂ। ਉਹ ਕਹਿੰਦਾ, ਅੰਕਲ, ਅੱਜ ਦੀ ਰੋਟੀ ਦਾ ਤਾਂ ਜੁਗਾੜ ਕਰ ਦਿਓ। ਚਲੋ ਦੁਕਾਨਦਾਰ ਉਹਨੂੰ ਸੌ ਰੁਪਇਆ ਦਿੰਦਾ ਅਤੇ ਉਹ ਕੁਛ ਬ੍ਰੈਡ ਲੈ ਕੇ ਆਉਂਦਾ, ਦੁੱਧ ਲੈ ਕੇ ਆਉਂਦਾ। ਜਦੋਂ ਉਹ ਘਰ ਆਉਂਦਾ ਤਾਂ ਉਹਦਾ ਪਿਓ ਆ ਜਿਹੜਾ ਤਰਸਯੋਗ ਨਜ਼ਰਾਂ ਨਾਲ ਆਪਣੇ ਪੁੱਤ ਵੱਲ ਵੇਖ ਰਿਹਾ ਹੁੰਦਾ। ਆ ਕੇ ਮਹਿਕ ਚਾਹ ਬਣਾਉਂਦਾ, ਚਾਹ ਦੇ ਨਾਲ ਉਹ ਆਪਣੀ ਭੈਣ ਅਤੇ ਪਿਓ ਨੂੰ ਬ੍ਰੈਡ ਖਵਾਉਂਦਾ। ਇਸੇ ਤਰ੍ਹਾਂ ਹੀ ਰਾਤ ਨਿਕਲ ਜਾਂਦੀ ਆ। ਸਾਰੀ ਰਾਤ ਮਹਿਕ ਇਹੀ ਗੱਲ ਸੋਚਦਾ ਰਹਿੰਦਾ ਵੀ ਮੇਰੀ ਅੰਮੀ ਖੌਰੇ ਕਿੱਥੇ ਚਲੀ ਗਈ, ਅਤੇ ਉਹਨੂੰ ਇਸ ਗੱਲ ਦਾ ਅੰਦਾਜ਼ਾ ਵੀ ਹੋ ਜਾਂਦਾ ਵੀ ਹੁਣ ਘਰ ਦੀ ਜ਼ਿੰਮੇਵਾਰੀ ਮੈਂ ਹੀ ਚੁੱਕਣੀ ਆ। ਆਪਣੀ ਭੈਣ ਨੂੰ ਕਹਿੰਦਾ ਵੀ ਤੂੰ ਦਿਲ ਲਾ ਕੇ ਪੜ੍ਹਨਾ, ਮੈਂ ਚਾਹੁੰਦਾ ਕਿ ਤੂੰ ਵਧੀਆ ਪੜ੍ਹੇ।
ਉਹਦੀ ਭੈਣ ਕਹਿੰਦੀ ਕਿ ਵੀਰੇ, ਹੁਣ ਅੰਮੀ ਕਦੇ ਨਹੀਂ ਆਊਗੀ? ਉਹ ਕਹਿੰਦਾ ਵੀ ਨਹੀਂ, ਹੋ ਸਕਦਾ ਅੰਮੀ ਆ ਜੇ, ਹੋ ਸਕਦਾ ਅੰਮੀ ਕਿਸੇ ਮੁਸੀਬਤ ਦੇ ਵਿੱਚ ਹੋਵੇ, ਆਪਾਂ ਅੰਮੀ ਦਾ ਇੰਤਜ਼ਾਰ ਕਰਾਂਗੇ। ਪਰ ਤੈਨੂੰ ਪਤਾ ਨਾ ਅੰਮੀ ਆਪਾਂ ਨੂੰ ਪੜ੍ਹਨ ਨੂੰ ਕਿੰਨਾ ਕਹਿੰਦੀ ਹੁੰਦੀ ਸੀ। ਅੰਮੀ ਨੂੰ ਇਹ ਸੀ ਕਿ ਅਸੀਂ ਪੜ੍ਹੀਏ, ਅਸੀਂ ਆਪਣੀ ਅੰਮੀ ਦਾ ਸੁਪਨਾ ਪੂਰਾ ਕਰਨਾ। ਉਹ ਕਹਿੰਦੀ, ਵੀਰੇ, ਫਿਰ ਤੂੰ ਕਦੋਂ ਪੜ੍ਹੇਗਾ? ਕਹਿੰਦਾ, ਦੇਖ, ਜੇ ਮੈਨੂੰ ਪੜ੍ਹਨ ਦਾ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਪੜ੍ਹੂੰ, ਪਰ ਪਹਿਲਾਂ ਮੇਰੇ ਲਈ ਤੇਰਾ ਅਤੇ ਪਾਪਾ ਦਾ ਖਿਆਲ ਰੱਖਣਾ ਜ਼ਰੂਰੀ ਆ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ। ਮਹਿਕ ਆ ਜਿਹੜਾ ਦੁਕਾਨ 'ਤੇ ਜਾਂਦਾ ਰਹਿੰਦਾ। ਰਾਤ ਨੂੰ ਜਦੋਂ ਉਹਦੀ ਭੈਣ ਪੜ੍ਹਦੀ ਤਾਂ ਉਹਦੇ ਕੋਲ ਬਹਿ ਜਾਂਦਾ, ਪੜ੍ਹਨ ਲੱਗ ਜਾਂਦਾ ਕੁਛ। ਅਤੇ ਰਵੀ ਆਪਣੀ ਔਲਾਦ ਨੂੰ ਇਸ ਤਰ੍ਹਾਂ ਵੇਖ ਕੇ ਉਹ ਬੇਵੱਸ ਉਦਾਸ ਰਹਿੰਦਾ, ਪਰ ਉਹ ਬੋਲਦਾ ਕੁਛ ਨਾ। ਇੱਕ ਦਿਨ ਜਦੋਂ ਰਵੀ ਘਰੇ ਹੁੰਦਾ ਹੈ ਨਾ ਅਤੇ ਉਹਦੀ ਬੇਟੀ ਪੜ੍ਹ ਕੇ ਆਉਂਦੀ ਆ, ਉਹ ਵੇਖਦਾ ਵੀ ਉਹਦੀ ਬੇਟੀ ਠੀਕ ਨਹੀਂ ਲੱਗਦੀ। ਉਹ ਚੁੱਪਚਾਪ ਆ ਕੇ ਮੰਜੇ 'ਤੇ ਲੇਟ ਜਾਂਦੀ ਆ। ਰਵੀ ਉਹਨੂੰ ਆ ਕੇ ਬੁਲਾਉਂਦਾ, ਪਰ ਉਹਨੂੰ ਇਹ ਲੱਗਦਾ ਹੁੰਦਾ ਵੀ ਸੁੱਤੀ ਪਈ ਆ ਇਹ। ਉਹਦੀ ਬੇਟੀ ਦਾ ਨਾਂ ਸੀਮਾ ਹੁੰਦਾ, ਵੀ ਸੀਮਾ ਸ਼ਾਇਦ ਸੁੱਤੀ ਪਈ ਆ। ਤਾਂ ਚਲੋ ਉਹ ਉਹਨੂੰ ਜਗਾਉਂਦਾ ਨਹੀਂ। ਸ਼ਾਮ ਤੱਕ ਮਹਿਕ ਜਦੋਂ ਆਉਂਦਾ, ਉਹ ਵੇਖਦਾ ਵੀ ਅੱਗੇ ਤਾਂ ਸੀਮਾ ਘਰ ਦੇ ਵਿਹੜੇ ਵਿੱਚ ਫਿਰਦੀ ਹੁੰਦੀ ਆ, ਕੋਈ ਨਾ ਕੋਈ ਕੰਮ ਵੀ ਕਰਦੀ ਹੁੰਦੀ ਆ, ਵੀ ਅੱਜ ਦਿਖਦੀ ਨਹੀਂ। ਉਹ ਆਪਣੇ ਪਿਓ ਕੋਲ ਆਉਂਦਾ ਅਤੇ ਉਹਨੂੰ ਕਹਿੰਦਾ ਵੀ ਸੀਮਾ ਕਿੱਥੇ ਆ? ਤਾਂ ਉਹਦਾ ਪਿਓ ਕਹਿੰਦਾ ਵੀ ਅੰਦਰ ਪਈ ਆ, ਅੱਜ ਤਾਂ ਆ ਕੇ ਸਕੂਲੋਂ ਵੀ ਮੁੜ ਕੇ ਬਾਹਰ ਨਹੀਂ ਨਿਕਲੀ। ਮਹਿਕ ਦੌੜ ਕੇ ਆਪਣੀ ਭੈਣ ਕੋਲ ਜਾਂਦਾ ਅਤੇ ਉਹ ਦੇਖਦਾ ਵੀ ਉਹਦੀ ਭੈਣ ਪਈ ਆ, ਉਹਨੂੰ ਪਸੀਨਾ ਆਇਆ ਹੋਇਆ, ਅਤੇ ਉਹ ਡਰ ਜਾਂਦਾ। ਉਹ ਆਪਣੀ ਭੈਣ ਦੇ ਮੱਥੇ 'ਤੇ ਹੱਥ ਰੱਖਦਾ ਤਾਂ ਉਹਦੀ ਭੈਣ ਨੂੰ ਬਹੁਤ ਜ਼ਿਆਦਾ ਬੁਖਾਰ ਹੁੰਦਾ, ਬੁਖਾਰ ਦੇ ਨਾਲ ਉਹ ਤਪ ਰਹੀ ਹੁੰਦੀ ਆ। ਚਲੋ ਉਹ ਨਾ ਕਿਸੇ ਦੇ ਦਵਾਈ ਮੰਗਣ ਜਾਂਦਾ, ਪਰ ਉਹਨੂੰ ਕੋਈ ਨਹੀਂ ਦਵਾਈ ਦਿੰਦਾ। ਉਹ ਕਹਿੰਦਾ ਵੀ ਬੁਖਾਰ ਦੀ ਦਵਾਈ ਦੇ ਦਿਓ, ਮੇਰੀ ਭੈਣ ਨੂੰ ਬੁਖਾਰ ਆ। ਸਾਰੇ ਲੋਕ ਉਹਨੂੰ ਇਗਨੋਰ ਕਰ ਦਿੰਦੇ ਆ ਅਤੇ ਉਹ ਬੜਾ ਦੁਖੀ ਹੁੰਦਾ। ਉਸ ਤੋਂ ਬਾਅਦ ਉਹ ਆਪਣੇ ਪਿਓ ਨੂੰ ਕਹਿੰਦਾ ਵੀ ਤੁਸੀਂ ਭੈਣ ਦਾ ਖਿਆਲ ਰੱਖਿਓ, ਮੈਂ ਦਵਾਈ ਲੈ ਕੇ ਆਉਣਾ। ਉਹ ਵਿਚਾਰਾ ਤੁਰਿਆ ਜਾਂਦਾ, ਕਾਫੀ ਹਨੇਰਾ ਵੀ ਹੁੰਦਾ। ਕਾਫੀ ਦੂਰ ਜਾ ਕੇ ਇੱਕ ਡਾਕਟਰ ਦੀ ਦੁਕਾਨ ਹੁੰਦੀ ਆ ਅਤੇ ਉਹਨੂੰ ਕਹਿੰਦਾ ਵੀ ਮੇਰੀ ਭੈਣ ਨੂੰ ਬੁਖਾਰ ਬਹੁਤ ਆ, ਉਹਨੂੰ ਪਸੀਨਾ ਆ ਰਿਹਾ ਅਤੇ ਉਹਦੇ ਵਾਸਤੇ ਦਵਾਈ ਦੇ ਦਿਓ। ਚਲੋ ਦੁਕਾਨਦਾਰ ਆ ਜਿਹੜਾ ਪੰਜਾਹ ਰੁਪਏ ਦੀ ਦਵਾਈ ਦੇ ਦਿੰਦਾ। ਉਹਨੂੰ ਪੰਜਾਹ ਰੁਪਏ ਦੇ ਕੇ ਉਹ ਵਾਪਸ ਆ ਜਾਂਦਾ। ਆ ਕੇ ਉਹ ਆਪਣੀ ਭੈਣ ਨੂੰ ਪਹਿਲਾਂ ਤਾਂ ਕੁਛ ਖਵਾਉਂਦਾ ਪਿਆਉਂਦਾ, ਫਿਰ ਦਵਾਈ ਦਿੰਦਾ। ਦੋ ਦਿਨਾਂ ਦੇ ਵਿੱਚ ਸੀਮਾ ਠੀਕ ਹੋ ਜਾਂਦੀ ਆ। ਜੋ ਮਹਿਕ ਨੇ ਖਿਆਲ ਰੱਖਿਆ, ਉਹ ਆਪਣੇ ਭਰਾ ਦਾ ਪਿਆਰ ਦੇਖ ਕੇ ਨਰਵਸ ਹੋ ਜਾਂਦੀ ਆ ਅਤੇ ਉਹ ਆਪਣੇ ਭਰਾ ਨੂੰ ਕਹਿੰਦੀ ਆ ਵੀ ਤੂੰ ਇਕੱਲਾ ਨਹੀਂ, ਜ਼ਿੰਦਗੀ ਦੇ ਵਿੱਚ ਮੈਂ ਤੇਰੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੂੰ ਅਤੇ ਮੈਂ ਨਹੀਂ ਚਾਹੁੰਦੀ ਕਿ ਤੇਰੀ ਪੜ੍ਹਾਈ ਛੁੱਟੇ। ਤੂੰ ਕੰਮ ਤੋਂ ਆਉਣ ਤੋਂ ਬਾਅਦ ਦੋ ਘੰਟੇ ਜ਼ਰੂਰ ਲਾਇਆ ਕਰ, ਅਗਲੀ ਕਲਾਸ ਦੇ ਵਿੱਚ ਤੂੰ ਦਾਖਲਾ ਲਈਂ, ਸਕੂਲ ਦੇ ਵਿੱਚ ਆਪਾਂ ਗੱਲ ਕਰ ਲਾਂਗੇ। ਦੋਨੋਂ ਭੈਣ ਭਰਾ ਜਦੋਂ ਇਹੋ ਜਿਹੀਆਂ ਗੱਲਾਂ ਕਰਦੇ ਤਾਂ ਰਵੀ ਆਪਣੇ ਬੱਚਿਆਂ ਦੀਆਂ ਗੱਲਾਂ ਸੁਣਦਾ ਰਹਿੰਦਾ ਅਤੇ ਆਪਣੇ ਆਪ ਨੂੰ ਕੋਸਦਾ ਵੀ ਵੀ ਸ਼ਾਇਦ ਜੇ ਮੈਂ ਕੰਮ ਕਰਨ ਵਾਲਾ ਹੁੰਦਾ ਤਾਂ ਇਹਨਾਂ ਦਾ ਹੈ ਨਾ ਬਚਪਨ ਨਾ ਰੁਲਦਾ, ਇਹਨਾਂ ਦੀ ਮਾਂ ਛੱਡ ਕੇ ਚਲੀ ਗਈ, ਸ਼ਾਇਦ ਮੇਰੀਆਂ ਹੀ ਕਰਤੂਤਾਂ ਕਰਕੇ ਗਈ ਆ।
ਉਹ ਅੰਦਰੇ ਅੰਦਰ ਆਪਣੇ ਆਪ ਨੂੰ ਦੋਸ਼ ਦਿੰਦਾ, ਪਰ ਬੋਲਦਾ ਕੁਛ ਨਾ। ਇਸੇ ਤਰ੍ਹਾਂ ਦੋਨੋਂ ਭੈਣ ਭਰਾ ਆਪਣਾ ਵੇਲਾ ਗੁਜ਼ਾਰਾ ਕਰਦੇ ਆ। ਮਹਿਕ ਕੰਮ 'ਤੇ ਜਾਂਦਾ, ਰਾਤ ਨੂੰ ਆ ਕੇ ਪੜ੍ਹਦਾ ਅਤੇ ਸੀਮਾ ਘਰ ਦੇ ਕੰਮ ਕਰਦੀ ਆ, ਸਕੂਲ ਜਾਂਦੀ ਆ। ਇੱਕ ਦਿਨ ਮਹਿਕ ਫੇਰ ਕੰਮ ਤੋਂ ਆਉਂਦਾ ਤਾਂ ਵੇਖਦਾ ਸੀਮਾ ਆਪਣੇ ਪਿਓ ਦੇ ਸਿਰਹਾਣੇ ਬੈਠੀ ਰੋ ਰਹੀ ਹੁੰਦੀ ਆ, ਕਿਉਂਕਿ ਉਹਦਾ ਪਿਓ ਰਵੀ ਕਾਫੀ ਬਿਮਾਰ ਹੁੰਦਾ, ਅੱਖਾਂ ਨਹੀਂ ਖੋਲ੍ਹ ਰਿਹਾ ਹੁੰਦਾ। ਜਦੋਂ ਮਹਿਕ ਆਉਂਦਾ ਤਾਂ ਸੀਮਾ ਭੱਜ ਕੇ ਮਹਿਕ ਦੇ ਗਲ ਨਾਲ ਲੱਗ ਕੇ ਰੋਣ ਲੱਗ ਜਾਂਦੀ ਆ ਅਤੇ ਕਹਿੰਦੀ ਆ ਵੀ ਪਾਪਾ ਨੂੰ ਪਤਾ ਨਹੀਂ ਕੀ ਹੋਇਆ, ਵੀ ਉਹ ਉੱਠ ਨਹੀਂ ਰਹੇ, ਮੈਂ ਉਹਨਾਂ ਨੂੰ ਬੁਲਾ ਰਹੀ ਹਾਂ। ਤਾਂ ਜਦੋਂ ਮਹਿਕ ਆਪਣੇ ਪਿਓ ਨੂੰ ਬੁਲਾਉਂਦਾ, ਉਹਦੇ ਪਿਓ ਦੀਆਂ ਅੱਖਾਂ ਨਹੀਂ ਖੁੱਲ੍ਹ ਰਹੀਆਂ ਹੁੰਦੀਆਂ, ਉਹ ਬਹੁਤ ਕਮਜ਼ੋਰ ਲੱਗ ਰਿਹਾ ਹੁੰਦਾ ਅਤੇ ਅਰਧ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੁੰਦਾ। ਮਹਿਕ ਭੱਜਿਆ ਭੱਜਿਆ ਡਾਕਟਰ ਕੋਲ ਜਾਂਦਾ ਅਤੇ ਡਾਕਟਰ ਨੂੰ ਬੁਲਾ ਕੇ ਲਿਆਉਂਦਾ। ਡਾਕਟਰ ਆ ਜਿਹੜਾ ਉਹ ਕਹਿੰਦਾ ਵੀ ਤੁਹਾਡੇ ਪਿਤਾ ਜੀ ਕਾਫੀ ਬਿਮਾਰ ਆ, ਇਹਨਾਂ ਨੂੰ ਦਾਖਲ ਕਰਨਾ ਪਊਗਾ। ਮਹਿਕ ਪੁੱਛਦਾ ਵੀ ਕਿੰਨੇ ਕੁ ਪੈਸੇ ਲੱਗਣਗੇ? ਉਹ ਕਹਿੰਦਾ ਵੀ ਪੈਸੇ ਤਾਂ ਦੇਖੋ ਜਿਹੜੇ ਹਿਸਾਬ ਨਾਲ ਇਲਾਜ ਹੋਊਗਾ, ਪਹਿਲਾਂ ਟੈਸਟ ਹੋਣਗੇ, ਪੈਸੇ ਤਾਂ ਲੱਗਣਗੇ। ਮਹਿਕ ਇਹ ਸੋਚਦਾ ਵੀ ਮੇਰਾ ਪਿਓ ਜਿੱਦਾਂ ਦਾ ਵੀ ਆ ਹੈ ਨਾ, ਮੇਰੇ ਪਿਓ ਦਾ ਸਿਰ 'ਤੇ ਹੱਥ ਆ ਸਾਡੇ, ਵੀ ਜਦੋਂ ਮੈਂ ਕੰਮ 'ਤੇ ਜਾਂਦਾ ਤਾਂ ਮੇਰੇ ਭੈਣ ਕੋਲ ਮੇਰਾ ਪਿਓ ਹੁੰਦਾ। ਉਹ ਨਾ ਬਿਨਾਂ ਪਰਵਾਹ ਕੀਤੇ ਆਪਣੇ ਪਿਓ ਨੂੰ ਦਾਖਲ ਕਰ ਲੈਂਦਾ। ਵਿਚਾਰਾ ਕਦੇ ਕਿਸੇ ਦੇ ਹੱਥ ਅੜਦਾ, ਕਦੇ ਕਿਸੇ ਦੇ। ਜਿੱਥੇ ਉਹ ਕੰਮ 'ਤੇ ਲੱਗਿਆ ਹੁੰਦਾ ਉਸ ਦੁਕਾਨਦਾਰ ਨੂੰ ਕਹਿ ਦਿੰਦਾ ਵੀ ਮੇਰੇ ਪਿਓ ਦੀ ਜਾਨ ਬਚਾਉਣੀ ਮੈਨੂੰ ਜ਼ਰੂਰੀ ਆ। ਤਾਂ ਚਲੋ ਦੁਕਾਨਦਾਰ ਉਹਨੂੰ ਪੈਸੇ ਵੀ ਦੇ ਦਿੰਦਾ। ਪਰ ਰਵੀ ਦੀ ਮਾੜੀ ਕਿਸਮਤ, ਪਤਾ ਨਹੀਂ ਬੱਚਿਆਂ ਦੀ ਮਾੜੀ ਕਿਸਮਤ ਕਿ ਰਵੀ ਹੈ ਜਿਹੜਾ ਹਸਪਤਾਲ ਦੇ ਵਿੱਚ ਤੀਜੇ ਦਿਨ ਹੀ ਦਮ ਤੋੜ ਜਾਂਦਾ। ਕਾਫੀ ਪੈਸੇ ਹਸਪਤਾਲ ਵਾਲੇ ਲੈ ਲੈਂਦੇ ਆ ਅਤੇ ਕੁਛ ਬਚ ਜਾਂਦੇ ਆ। ਉਹ ਬਚੇ ਹੋਏ ਪੈਸੇ ਮਹਿਕ ਦੁਕਾਨਦਾਰ ਨੂੰ ਵਾਪਸ ਕਰ ਦਿੰਦਾ ਵੀ ਬਾਅਦ 'ਚ ਮੈਂ ਇੰਨਾ ਕਰਜ਼ਾ ਕਿੱਥੋਂ ਮੋੜੂੰ। ਚਲੋ ਲੋਕ ਰਲ ਕੇ ਉਹਦੇ ਅੰਤਿਮ ਸੰਸਕਾਰ ਦੀ ਤਿਆਰੀ ਕਰਦੇ ਆ। ਉਹਨਾਂ ਨੂੰ ਪਤਾ ਹੁੰਦਾ ਵੀ ਬੱਚੇ ਇਕੱਲੇ ਰਹਿ ਗਏ, ਘਰ ਦੇ ਵਿੱਚ ਤਾਂ ਖਾਣ ਦੇ ਲਾਲੇ ਪਏ ਰਹਿੰਦੇ ਆ। ਕਰ ਕਰਾ ਕੇ ਉਹਦੀਆਂ ਸਾਰੀਆਂ ਅੰਤਿਮ ਰਸਮਾਂ ਹੋ ਜਾਂਦੀਆਂ ਅਤੇ ਹੁਣ ਮਹਿਕ ਆਪਣੇ ਆਪ ਨੂੰ ਹੋਰ ਮਜ਼ਬੂਤ ਕਰਦਾ ਅਤੇ ਉਹ ਸੋਚਦਾ ਵੀ ਪਹਿਲਾਂ ਤਾਂ ਮੇਰਾ ਪਿਓ ਹੈਗਾ ਸੀ, ਵੀ ਭਾਵੇਂ ਕੰਮ ਨਹੀਂ ਕਰਦਾ ਸੀ ਪਰ ਫਿਰ ਵੀ ਘਰੇ ਬੈਠਾ ਰਹਿੰਦਾ ਸੀ, ਵੀ ਹੁਣ ਤਾਂ ਮੇਰੇ 'ਤੇ ਦੁੱਗਣੀ ਜ਼ਿੰਮੇਵਾਰੀ ਆ ਗਈ। ਸੀਮਾ ਆਪਣੇ ਭਰਾ ਨੂੰ ਦਿਲਾਸਾ ਦਿੰਦੀ ਆ ਕਿ ਵੀਰੇ, ਮੈਂ ਨਾ ਤੇਰੇ ਹਰ ਇੱਕ ਕੰਮ ਦੇ ਵਿੱਚ ਮਦਦ ਕਰੂੰਗੀ, ਮੈਂ ਵਧੀਆ ਪੜ੍ਹੂੰਗੀ ਵੀ, ਤੂੰ ਮੇਰੀ ਫਿਕਰ ਨਾ ਕਰੀਂ। ਕਰਦੇ ਕਰਾਉਂਦੇ ਕਈ ਵਰ੍ਹੇ ਬੀਤ ਜਾਂਦੇ ਆ, ਦੋਨੋਂ ਭੈਣ ਭਰਾ ਜਿਹੜੇ ਉਹ ਜਵਾਨ ਹੋ ਜਾਂਦੇ ਆ। ਹੁਣ ਮਹਿਕ ਆ ਜਿਹੜਾ ਉਹ ਚੁੱਪ ਚੁੱਪ ਰਹਿੰਦਾ, ਉਦਾਸ ਰਹਿੰਦਾ, ਕੰਮ ਕਰਦਾ, ਆਪਣੀ ਭੈਣ ਵੱਲ ਵੇਖਦਾ ਤਾਂ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਦੋਨੋਂ ਭੈਣ ਭਰਾ ਕਦੇ ਕਦੇ ਬਹੁਤ ਗੱਲਾਂ ਕਰਦੇ, ਸੋਚਦੇ ਆ ਕਿ ਸਾਡੀ ਮਾਂ ਕਿੱਧਰ ਚਲੀ ਗਈ। ਪਰ ਸੀਮਾ ਕਹਿ ਦਿੰਦੀ ਕਿ ਮੇਰੇ ਲਈ ਤਾਂ ਮਾਂ ਵੀ ਤੁਸੀਂ ਹੋ, ਪਿਓ ਵੀ ਤੁਸੀਂ ਹੋ, ਮੈਨੂੰ ਨਹੀਂ ਕਿਸੇ ਦੀ ਯਾਦ ਆਉਂਦੀ। ਇਸੇ ਤਰ੍ਹਾਂ ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਵਿਚਾਰੇ ਘਰ ਦਾ ਆਪਦਾ ਕੰਮ ਮੁਕਾ ਲੈਂਦੇ। ਇਸੇ ਤਰ੍ਹਾਂ ਹੀ ਸਮਾਂ ਲੰਘਦਾ ਰਹਿੰਦਾ ਅਤੇ ਹੁਣ ਸੀਮਾ ਦੀ ਕਾਲਜ ਦੀ ਪੜ੍ਹਾਈ ਪੂਰੀ ਹੋ ਜਾਂਦੀ ਆ, ਕਿਉਂਕਿ ਸੀਮਾ ਕਾਲਜ ਤੱਕ ਪੜ੍ਹੀ ਸੀ ਅਤੇ ਉੱਧਰ ਜਿਹੜਾ ਮਹਿਕ ਸੀ ਉਹਨੇ ਪਲੱਸ ਟੂ ਦੇ ਪੇਪਰ ਦਿੱਤੇ ਸੀ ਅਤੇ ਉਹਦੇ ਵਧੀਆ ਨੰਬਰ ਆ ਗਏ ਸੀ। ਹੁਣ ਉਹ ਕਿਸੇ ਫੈਕਟਰੀ ਦੇ ਵਿੱਚ ਕੰਮ ਕਰਨ ਲੱਗ ਗਿਆ ਸੀ।
ਪਹਿਲਾਂ ਉਹ ਦੁਕਾਨ 'ਤੇ ਲੱਗਿਆ ਸੀ, ਹੁਣ ਫੈਕਟਰੀ ਦੇ ਵਿੱਚ ਰਿਸੈਪਸ਼ਨ 'ਤੇ ਉਹਨੂੰ ਨੌਕਰੀ ਮਿਲ ਜਾਂਦੀ ਆ ਅਤੇ ਉਹਦੀ ਤਨਖਾਹ ਵਧੀਆ ਹੁੰਦੀ ਆ ਥੋੜ੍ਹੀ ਜਿਹੀ। ਚਲੋ ਹੁਣ ਉਹਨੂੰ ਵੀ ਇਹ ਲੱਗਦਾ ਹੁੰਦਾ ਵੀ ਮੈਂ ਆਪਣੇ ਘਰ ਦੀ ਜ਼ਿੰਮੇਵਾਰੀ ਚੁੱਕ ਲਈ ਆ, ਵੀ ਹੁਣ ਮੈਨੂੰ ਆਪਣੀ ਭੈਣ ਦਾ ਵਿਆਹ ਕਰ ਦੇਣਾ ਚਾਹੀਦਾ। ਉਹ ਆਸੇ-ਪਾਸੇ ਦੇ ਲੋਕਾਂ ਨੂੰ ਕਹਿੰਦਾ ਹੈ ਨਾ ਵੀ ਮੇਰੀ ਭੈਣ ਵਾਸਤੇ ਰਿਸ਼ਤਾ ਵੇਖੋ। ਤਾਂ ਸੀਮਾ ਲਈ ਇੱਕ ਬਹੁਤ ਸੋਹਣੇ ਪਰਿਵਾਰ ਦਾ ਰਿਸ਼ਤਾ ਆਉਂਦਾ। ਉਹ ਮੁੰਡਾ ਸੀਮਾ ਨੂੰ ਪਸੰਦ ਕਰਦਾ ਅਤੇ ਦਾਜ ਦਹੇਜ ਦੀ ਕੋਈ ਮੰਗ ਨਹੀਂ ਹੁੰਦੀ। ਹੁਣ ਮਹਿਕ ਆਪਣੀ ਭੈਣ ਦਾ ਚਾਈਂ ਚਾਈਂ ਵਿਆਹ ਕਰਦਾ ਅਤੇ ਜਦੋਂ ਸੀਮਾ ਦੀ ਡੋਲੀ ਤੁਰਨ ਲੱਗਦੀ ਆ, ਸੀਮਾ ਆਪਣੇ ਭਰਾ ਦੇ ਗਲ ਲੱਗ ਕੇ ਬਹੁਤ ਰੋਂਦੀ ਆ ਅਤੇ ਉਹਨੂੰ ਕਹਿੰਦੀ ਆ ਵੀ ਮੈਂ ਆਪਣੇ ਮਾਂ ਪਿਓ ਦੀ ਛਾਂ ਨਹੀਂ ਮਾਣੀ, ਆਪਣੇ ਮਾਂ ਪਿਓ ਦਾ ਪਿਆਰ ਨਹੀਂ ਮਾਣਿਆ, ਪਰ ਮੇਰੇ ਲਈ ਤੂੰ ਹੀ ਮੇਰੀ ਮਾਂ ਅਤੇ ਤੂੰ ਹੀ ਮੇਰਾ ਪਿਓ ਆ। ਕਦੇ ਵੀ ਤੈਨੂੰ ਕੋਈ ਦੁੱਖ ਤਕਲੀਫ ਹੋਵੇ ਨਾ, ਤੂੰ ਮੈਥੋਂ ਲੁਕੋਈ ਨਾ, ਮੈਂ ਤੇਰੇ ਲਈ ਭੱਜੀ ਆਊਂਗੀ। ਤੇਰੀ ਭੈਣ ਤੇਰੇ ਲਈ ਹਮੇਸ਼ਾ ਖੜ੍ਹੀ ਆ। ਆਪਣੀ ਛੋਟੀ ਭੈਣ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਮਹਿਕ ਆ ਜਿਹੜਾ ਉਹ ਫੁੱਲ ਵਾਂਗ ਖਿੜ ਜਾਂਦਾ ਅਤੇ ਉਹਨੂੰ ਇਹ ਲੱਗਦਾ ਵੀ ਮੇਰੀ ਹੈ ਨਾ ਛੋਟੀ ਜਿਹੀ ਭੈਣ ਕਿੰਨੀ ਜ਼ਿੰਮੇਵਾਰ ਹੋ ਗਈ ਆ। ਚਲੋ ਰੋਂਦਾ ਰੋਂਦਾ ਉਹਨੂੰ ਉਹ ਵਿਦਾ ਕਰਦਾ ਅਤੇ ਆਪਣੀ ਭੈਣ ਦੀ ਡੋਲੀ ਤੋਰ ਕੇ ਮਹਿਕ ਭੁੱਬਾਂ ਮਾਰ ਮਾਰ ਰੋਂਦਾ। ਉਹ ਮਹਿਕ ਜਿਹੜਾ ਬਾਰਾਂ ਸਾਲ ਦੀ ਉਮਰ ਦੇ ਵਿੱਚ ਹੀ ਅਨਾਥ ਹੋ ਗਿਆ ਸੀ, ਭਾਵੇਂ ਕਿ ਉਹਦਾ ਪਿਓ ਘਰੇ ਹੁੰਦਾ ਸੀ, ਪਰ ਉਹਦਾ ਪਿਓ ਜ਼ਿੰਮੇਵਾਰ ਨਾ ਹੋਣ ਕਰਕੇ ਅਤੇ ਉਹਦੀ ਮਾਂ ਜਿਹੜੀ ਉਹ ਘਰੋਂ ਚਲੀ ਜਾਂਦੀ ਆ, ਉਹਦੇ 'ਤੇ ਸਾਰੀ ਜ਼ਿੰਮੇਵਾਰੀ ਆ ਜਾਂਦੀ ਆ। ਉਹ ਆਪਣੀ ਜ਼ਿੰਦਗੀ ਦੇ ਸਾਰੇ ਸੰਘਰਸ਼ ਨੂੰ ਵੇਖਦਾ ਅਤੇ ਉਹਨੂੰ ਖੁਸ਼ੀ ਵੀ ਹੁੰਦੀ ਆ ਵੀ ਸ਼ਾਇਦ ਕਿਤੇ ਨਾ ਕਿਤੇ ਮੈਂ ਰਿਸ਼ਤੇ ਨਿਭਾਉਣ ਦੇ ਵਿੱਚ ਕਾਮਯਾਬ ਰਿਹਾ, ਮੈਂ ਆਪਣੀ ਜ਼ਿੰਮੇਵਾਰੀ ਨਿਭਾਉਣ ਦੇ ਵਿੱਚ ਕਾਮਯਾਬ ਰਿਹਾ। ਤਾਂ ਉਸ ਤੋਂ ਬਾਅਦ ਉੱਧਰਲੇ ਪਾਸੇ ਜਿਹੜੀ ਸ਼ਬੀਨਾ ਹੁੰਦੀ ਆ, ਉਹ ਜਦੋਂ ਉਸ ਮੁੰਡੇ ਦੇ ਨਾਲ ਘਰੋਂ ਜਾਂਦੀ ਆ, ਕੁਛ ਟਾਈਮ ਉਹ ਬਾਹਰ ਰਹਿੰਦੇ ਆ। ਜਦੋਂ ਰਹਿੰਦੇ ਆ ਅਤੇ ਸ਼ਬੀਨਾ ਨੂੰ ਇਹ ਲੱਗਦਾ ਵੀ ਇਹ ਮੁੰਡਾ ਹੀ ਮੇਰੇ ਲਈ ਸਭ ਕੁਛ ਆ। ਥੋੜ੍ਹੇ ਸਮੇਂ ਬਾਅਦ ਉਹ ਮੁੰਡਾ ਉਹਨੂੰ ਇਕੱਲੀ ਨੂੰ ਛੱਡ ਦਿੰਦਾ। ਉਹਨੇ ਉਹਦੇ ਨਾਲ ਵਿਆਹ ਨਹੀਂ ਕਰਵਾਇਆ, ਕੁਛ ਟਾਈਮ ਉਹਨੂੰ ਵਰਤਿਆ ਅਤੇ ਫਿਰ ਛੱਡਤਾ। ਸ਼ਬੀਨਾ ਜਿਹੜੀ ਉਹਨੂੰ ਪਤਾ ਲੱਗ ਗਿਆ ਸੀ ਵੀ ਇਹ ਮੈਨੂੰ ਧੋਖਾ ਦੇਊਗਾ, ਉਹ ਤੋਂ ਕਿਨਾਰਾ ਕਰ ਲੈਂਦੀ ਆ। ਪਰ ਸ਼ਬੀਨਾ ਦੇ ਵਿੱਚ ਇੰਨੀ ਹਿੰਮਤ ਨਹੀਂ ਹੁੰਦੀ ਕਿ ਉਹ ਵਾਪਸ ਘਰ ਆ ਸਕੇ। ਉਹ ਘਰ ਨਹੀਂ ਆਉਂਦੀ ਵਾਪਸ, ਕਿਉਂਕਿ ਉਹਨੂੰ ਲੱਗਦਾ ਹੁੰਦਾ ਮੈਂ ਕਿਹੜੇ ਮੂੰਹ ਘਰ ਜਾਵਾਂ। ਉਹਨੂੰ ਇਹ ਲੱਗਦਾ ਵੀ ਮੈਨੂੰ ਆਪਣੇ ਬੱਚਿਆਂ ਦਾ ਸਰਾਪ ਮਾਰ ਗਿਆ। ਅੱਜ ਉਸ ਗੱਲ ਨੂੰ ਵੀਹ ਸਾਲ ਬੀਤ ਚੁੱਕੇ ਹੁੰਦੇ ਆ ਅਤੇ ਮਹਿਕ ਆ ਜਿਹੜਾ ਉਹ ਸ਼ਹਿਰ ਜਾਂਦਾ। ਸ਼ਹਿਰ ਨਾ ਉਹ ਇੱਕ ਕੰਪਨੀ ਦੇ ਵਿੱਚ ਇੰਟਰਵਿਊ ਦੇਣ ਜਾਂਦਾ, ਕਿਉਂਕਿ ਉਸ ਫੈਕਟਰੀ ਦੇ ਵਿੱਚ ਉਹ ਵਧੀਆ ਕੰਮ ਕਰਦਾ ਅਤੇ ਉਸ ਫੈਕਟਰੀ ਦਾ ਮਾਲਕ ਆ ਜਿਹੜਾ ਉਹ ਉਹਨੂੰ ਕਹਿੰਦਾ ਵੀ ਦੇਖ, ਮੈਨੂੰ ਤਾਂ ਕੋਈ ਹੋਰ ਕੰਮ ਆ ਮਿਲ ਜੂਗਾ, ਤੂੰ ਪੜ੍ਹਾਈ ਦੇ ਵਿੱਚ ਹੁਸ਼ਿਆਰ ਆ, ਇੱਕ ਨਾ ਕੰਪਨੀ ਦੇ ਵਿੱਚ ਪਲੱਸ ਟੂ ਪਾਸ ਬੱਚਿਆਂ ਲਈ ਪੋਸਟਾਂ ਨਿਕਲੀਆਂ, ਤੂੰ ਉੱਥੇ ਜ਼ਰੂਰ ਅਪਲਾਈ ਕਰਕੇ ਆ। ਚਲੋ ਸਾਰਾ ਐਡਰੈਸ ਦੇ ਕੇ ਉਹਨੂੰ ਭੇਜ ਦਿੰਦਾ। ਅਤੇ ਜਦੋਂ ਮਹਿਕ ਸ਼ਹਿਰ 'ਚ ਜਾਂਦਾ ਅਤੇ ਜਾਂਦਿਆਂ ਜਾਂਦਿਆਂ ਰਸਤੇ ਦੇ ਵਿੱਚ ਇੱਕ ਬਜ਼ੁਰਗ ਔਰਤ ਬੈਠੀ ਹੁੰਦੀ ਹੈ ਅਤੇ ਉਹ ਭੀਖ ਮੰਗ ਰਹੀ ਹੁੰਦੀ ਆ। ਚਲ ਜਦੋਂ ਉਹ ਲੰਘਣ ਲੱਗਦਾ, ਉਹ ਕਹਿੰਦੀ ਹੈ ਵੀ ਬੇਟਾ, ਅੱਲਾ ਕੇ ਨਾਮ ਪਰ ਕੁਛ ਦੇ ਦਿਓ। ਮਹਿਕ ਦਸ ਰੁਪਏ ਜੇਬ ਦੇ ਵਿੱਚੋਂ ਕੱਢਦਾ ਅਤੇ ਉਸ ਔਰਤ ਦੇ ਕੋਲ ਜਿਹੜਾ ਉਹ ਤਸਲਾ ਜਿਹਾ ਹੁੰਦਾ ਉਹਦੇ ਵਿੱਚ ਪਾ ਦਿੰਦਾ।
ਜਦੋਂ ਉਹ ਉਹਨੂੰ ਪੈਸੇ ਦਿੰਦਾ ਤਾਂ ਉਹਦੇ ਵੱਲ ਨਿਗਾਹ ਕਰਦਾ, ਉਹਨੂੰ ਇਹ ਲੱਗਦਾ ਹੁੰਦਾ ਵੀ ਇਹ ਚਿਹਰਾ ਜਾਣਿਆ ਪਛਾਣਿਆ। ਉੱਧਰੋਂ ਮਹਿਕ ਦੀ ਮਾਂ ਸ਼ਬੀਨਾ ਵੀ ਆਪਣੇ ਪੁੱਤ ਨੂੰ ਪਛਾਣ ਲੈਂਦੀ ਆ। ਭਾਵੇਂ ਕਿ ਵੀਹ ਸਾਲ ਬਾਅਦ ਮਿਲੇ ਸੀ, ਪਰ ਆਪਣੀ ਔਲਾਦ ਨੂੰ ਕੋਈ ਵੀ ਮਾਂ ਨਹੀਂ ਭੁੱਲ ਸਕਦੀ ਹੁੰਦੀ। ਜਦੋਂ ਮਹਿਕ ਸ਼ਬੀਨਾ ਕੋਲ ਬਹਿ ਕੇ ਕਹਿੰਦਾ ਕਿ ਅੰਮੀ, ਤੂੰ ਮੇਰੀ ਅੰਮੀ ਆ ਨਾ, ਜਦੋਂ ਉਹ ਇੰਨੀ ਗੱਲ ਕਹਿੰਦਾ ਤਾਂ ਸ਼ਬੀਨਾ ਦੀਆਂ ਧਾਹਾਂ ਨਿਕਲ ਜਾਂਦੀਆਂ ਤੇ ਉਹ ਕਹਿੰਦਾ, ਮਾਂ ਤੇਰੀ ਇਹ ਹਾਲਤ ਕਿਵੇਂ, ਅਸੀਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ, ਤੂੰ ਇੱਥੇ ਭੀਖ ਕਿਉਂ ਮੰਗ ਰਹੀ ਆ? ਇੱਕੋ ਦਮ ਉਹ ਬਹੁਤ ਸਾਰੇ ਸਵਾਲ ਕਰਦਾ ਤਾਂ ਸ਼ਬੀਨਾ ਜਿਹੜੀ ਉਹ ਕਹਿੰਦੀ ਕਿ ਬਸ ਪੁੱਤ, ਮੇਰੀ ਗਲਤੀ ਦੀ ਸਜ਼ਾ ਮੈਨੂੰ ਮਿਲ ਗਈ ਤੇ ਮੇਰੀ ਤਾਂ ਇਹੀ ਜ਼ਿੰਦਗੀ ਆ। ਉਹ ਕਹਿੰਦਾ ਵੀ ਨਹੀਂ ਮਾਂ, ਤੇਰੀ ਇਹ ਜ਼ਿੰਦਗੀ ਨਹੀਂ, ਹੁਣ ਤੱਕ ਤੂੰ ਮੇਰੀਆਂ ਅੱਖਾਂ ਤੋਂ ਦੂਰ ਸੀ, ਹੁਣ ਤੂੰ ਮੇਰੀਆਂ ਅੱਖਾਂ ਦੇ ਸਾਹਮਣੇ ਆ ਨਾ, ਮੈਂ ਤੇਰਾ ਪੁੱਤ ਆ। ਉਹ ਕਹਿੰਦੀ, ਪੁੱਤ ਮੈਂ ਮਾਂ ਕਹਾਉਣ ਦੇ ਲਾਇਕ ਨਹੀਂ ਹੈਗੀ, ਮੈਂ ਜੋ ਤੁਹਾਡੇ ਲਈ ਕਰਨਾ ਸੀ ਉਹ ਕੀਤਾ ਨਹੀਂ, ਇਸ ਲਈ ਤੂੰ ਮੈਨੂੰ ਮਾਂ ਨਾ ਕਹਿ। ਉਹ ਕਹਿੰਦਾ, ਨਹੀਂ ਮਾਂ, ਮਾਂ ਤਾਂ ਤੂੰ ਹੈਗੀ ਆ ਨਾ, ਜਨਮ ਤਾਂ ਤੂੰ ਦਿੱਤਾ ਗਾ, ਚੱਲ ਤੂੰ ਇੱਥੇ ਨਹੀਂ ਰਹੇਂਗੀ। ਚੱਲ ਉਹ ਨਾ ਉਹਨੂੰ ਘਰ ਲੈ ਕੇ ਆਉਂਦਾ, ਘਰ ਲੈ ਕੇ ਆਉਂਦਾ, ਪਹਿਲਾਂ ਉਹਨੂੰ ਖਾਣ ਪੀਣ ਨੂੰ ਦਿੰਦਾ ਤੇ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ, ਅੱਜ ਤੋਂ ਬਾਅਦ ਤੂੰ ਹਮੇਸ਼ਾ ਮੇਰੇ ਨਾਲ ਰਹੇਂਗੀ। ਤੇ ਉਹਦੀ ਹਾਲਤ ਜਿਹੜੀ ਕਾਫੀ ਕਮਜ਼ੋਰ ਹੁੰਦੀ ਆ ਤੇ ਰਾਤ ਨੂੰ ਉਹ ਕਾਫੀ ਬਿਮਾਰ ਹੋ ਜਾਂਦੀ ਆ। ਫਿਰ ਮਹਿਕ ਆਪਣੀ ਮਾਂ ਨੂੰ ਹਸਪਤਾਲ ਦਾਖਲ ਕਰਾਉਂਦਾ ਤੇ ਆਪਣੀ ਭੈਣ ਸੀਮਾ ਨੂੰ ਫੋਨ ਕਰਦਾ ਵੀ ਅੰਮੀ ਮਿਲ ਗਈ ਆ, ਤੂੰ ਆ ਜਾ। ਸੀਮਾ ਆਪਣੇ ਘਰ ਵਾਲੇ ਦੇ ਨਾਲ ਹਸਪਤਾਲ ਆਉਂਦੀ ਆ ਤੇ ਆਪਣੀ ਮਾਂ ਨੂੰ ਦੇਖ ਕੇ ਉਹ ਵੀ ਭੁੱਬਾਂ ਮਾਰ ਕੇ ਰੋਂਦੀ ਆ। ਦੋਨੋਂ ਬੱਚੇ ਆਪਣੀ ਮਾਂ ਦੇ ਗਲ ਲੱਗ ਕੇ ਰੋਂਦੇ ਆ ਤੇ ਉਹ ਸ਼ਬੀਨਾ ਸੋਚਦੀ ਆ ਵੀ ਜਿਹੜੇ ਜਵਾਕਾਂ ਨੂੰ ਮੈਂ ਮਰਨ ਲਈ ਛੱਡਤਾ ਸੀ, ਵੀ ਅੱਜ ਵੀ ਮੇਰੇ ਜਵਾਕ ਮੇਰਾ ਇੰਨਾ ਕਰਦੇ ਆ, ਵੀ ਜੇ ਮੇਰੇ ਬੱਚਿਆਂ ਨੂੰ ਪਤਾ ਲੱਗੂ ਵੀ ਮੈਂ ਕਿਸੇ ਬੇਗਾਨੇ ਬੰਦੇ ਦੇ ਨਾਲ ਗਈ ਸੀ, ਵੀ ਇਹ ਮੈਨੂੰ ਨਫ਼ਰਤ ਕਰਨਗੇ। ਪਰ ਉਹ ਸੋਚਦੀ ਹੁੰਦੀ ਆ ਵੀ ਮੈਂ ਇਹਨਾਂ ਤੋਂ ਲੁਕਾਉਂਦੀ ਨਹੀਂ ਕੁਛ, ਵੀ ਮੈਂ ਸਵਾਰਥੀ ਨਹੀਂ ਹੋਣਾ। ਜਦੋਂ ਉਹਨੂੰ ਥੋੜ੍ਹੀ ਜਿਹੀ ਐਂ ਠੀਕ ਮਹਿਸੂਸ ਹੁੰਦਾ, ਉਹ ਆਪਣੇ ਦੋਨਾਂ ਬੱਚਿਆਂ ਨੂੰ ਬੁਲਾਉਂਦੀ ਆ ਤੇ ਕਹਿੰਦੀ ਆ ਕਿ ਪੁੱਤਰ, ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ, ਇਸ ਗੱਲ ਦੀ ਮੈਨੂੰ ਕਦਰ ਆ, ਪਰ ਮੈਂ ਤੁਹਾਡਾ ਨੱਕ ਵੱਢ ਕੇ ਗਈ ਸੀ, ਤੇਰੇ ਪਿਓ ਦੇ ਵਿਹਲੇਪਣ ਨੇ ਮੈਨੂੰ ਇੰਨਾ ਚਿੜਚਿੜਾ ਬਣਾਤਾ ਸੀ, ਤੇਰੇ ਪਿਓ ਮੇਰਾ ਕੋਈ ਖਿਆਲ ਨਹੀਂ ਰੱਖਦਾ ਸੀ, ਕੋਈ ਮੇਰੀ ਕੇਅਰ ਨਹੀਂ ਕਰਦਾ ਸੀ, ਪਰ ਇਹ ਮੇਰੀ ਬਹੁਤ ਵੱਡੀ ਗਲਤੀ ਆ ਵੀ ਮੈਂ ਕਿਸੇ ਬੇਗਾਨੇ ਬੰਦੇ ਨਾਲ ਘਰ ਛੱਡ ਕੇ ਗਈ। ਉਸ ਬੰਦੇ ਨੇ ਮੈਨੂੰ ਇਹ ਕਿਹਾ ਸੀ ਵੀ ਇੱਕ ਵਾਰ ਮੇਰੇ ਨਾਲ ਤੂੰ ਚੱਲ, ਆਪਾਂ ਰਹਿਣ ਦਾ ਟਿਕਾਣਾ ਬਣਾ ਲਈਏ, ਵੀ ਉਦੋਂ ਬਾਅਦ ਤੇਰੇ ਬੱਚਿਆਂ ਨੂੰ ਵੀ ਲੈ ਜਾਵਾਂਗੇ। ਤੁਹਾਡੇ ਬਾਰੇ ਮੈਂ ਸੋਚਿਆ ਸੀ, ਪਰ ਤੁਹਾਡੇ ਪਿਓ ਦਾ ਨਹੀਂ ਸੀ ਮੈਂ ਸੋਚਿਆ, ਕਿਉਂਕਿ ਉਹ ਬੰਦਾ ਵਿਹਲੜ ਸੀ, ਉਹਨੇ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਮੈਂ ਇਹ ਕਦਮ ਚੁੱਕਣ ਲਈ ਮਜਬੂਰ ਹੋਈ। ਬੱਚੇ ਕਹਿੰਦੇ ਕਿ ਮਾਂ, ਸਾਡਾ ਪਿਓ ਵਿਹਲੜ ਸੀ ਨਾ, ਅਸੀਂ ਵੀ ਤਾਂ ਉਸੇ ਪਿਓ ਨੂੰ ਨਾਲ ਰੱਖਿਆ, ਅਸੀਂ ਵੀ ਤਾਂ ਜ਼ਿੰਮੇਵਾਰੀਆਂ ਨਿਭਾਈਆਂ। ਜੇ ਪਿਓ ਵਿਹਲੜ ਸੀ, ਤੂੰ ਸਾਡੀ ਮਾਂ ਸੀ, ਦੋ ਬੱਚੇ ਸੀ ਤੇਰੇ ਸਿਰ, ਦੋ ਬੱਚਿਆਂ ਦੀ ਜ਼ਿੰਮੇਵਾਰੀ ਸੀ। ਜਦੋਂ ਤੂੰ ਇੰਨੇ ਸਾਲ ਪਿਓ ਨਾਲ ਕੱਟ ਸਕਦੀ ਆ, ਫਿਰ ਅਗਲੀ ਜ਼ਿੰਦਗੀ, ਹੁਣ ਤਾਂ ਅਸੀਂ ਵੱਡੇ ਹੋ ਜਾਣਾ ਸੀ, ਪਰ ਫਿਰ ਵੀ ਤੂੰ ਸਾਡੀ ਮਾਂ ਦੇਖ, ਸਾਡੇ ਲਈ ਤਾਂ ਇਹੀ ਗੱਲ ਬਹੁਤ ਆ ਵੀ ਤੂੰ ਸਾਨੂੰ ਮਿਲ ਗਈ।
ਅਸੀਂ ਹੁਣ ਤੈਨੂੰ ਕੀ ਕਹੀਏ, ਤੈਨੂੰ ਆਪਣੀ ਗਲਤੀ ਦਾ ਪਛਤਾਵਾ ਹੈ ਨਾ? ਮੈਂ ਅੱਜ ਵੀ ਤੇਰੇ ਲਈ ਤੜਫਦਾ ਮਾਂ ਤੇ ਅੱਜ ਹੀ ਤੈਨੂੰ ਆਪਣੇ ਘਰ ਲੈ ਕੇ ਜਾਊਂਗਾ, ਤੈਨੂੰ ਨਾਲ ਰੱਖੂੰਗਾ। ਆਪਣੀ ਪਿਛਲੀ ਜ਼ਿੰਦਗੀ ਬਾਰੇ ਨਾ ਸੋਚ, ਤੂੰ ਭੁੱਲ ਜਾ। ਅੱਜ ਤੋਂ ਬਾਅਦ ਤੇਰੇ ਸਿਰ ਜੇ ਕੋਈ ਦੁੱਖ ਆਊਗਾ ਤਾਂ ਉਹ ਪਹਿਲਾਂ ਮੇਰੇ ਤੇ ਆਊਗਾ। ਆਪਣੇ ਪੁੱਤਰ ਦੀਆਂ ਇੰਨੀਆਂ ਸਿਆਣੀਆਂ ਗੱਲਾਂ ਸੁਣ ਕੇ ਸ਼ਬੀਨਾ ਆਪਣਾ ਰੋਣਾ ਨਹੀਂ ਰੋਕ ਪਾਉਂਦੀ ਤੇ ਉਹ ਆਪਣੇ ਬੱਚਿਆਂ ਨੂੰ ਗਲ ਲਾ ਕੇ ਰੋਣ ਲੱਗ ਜਾਂਦੀ ਆ। ਉਸ ਤੋਂ ਬਾਅਦ ਡਾਕਟਰ ਆ ਜਾਂਦਾ ਤੇ ਬੱਚਿਆਂ ਨੂੰ ਬਾਹਰ ਭੇਜ ਦਿੰਦਾ। ਫਿਰ ਦੋਨੋਂ ਭੈਣ ਭਰਾ ਮਿਲ ਕੇ ਫੈਸਲਾ ਕਰਦੇ ਆ ਵੀ ਮਾਂ ਨੇ ਜੋ ਵੀ ਕੀਤਾ, ਸ਼ਾਇਦ ਪਿਓ ਦੇ ਨਿਕੰਮੇਪਣ ਕਰਕੇ ਕੀਤਾ, ਜਿਵੇਂ ਵੀ ਕੀਤਾ, ਪਰ ਅਸੀਂ ਆਪਣੀ ਮਾਂ ਨੂੰ ਮਾਫ ਕਰਾਂਗੇ। ਉਸ ਤੋਂ ਬਾਅਦ ਜਦੋਂ ਹਸਪਤਾਲ ਦੇ ਵਿੱਚੋਂ ਛੁੱਟੀ ਮਿਲਦੀ ਆ ਤਾਂ ਫਿਰ ਮਹਿਕ ਆਪਣੀ ਮਾਂ ਸ਼ਬੀਨਾ ਨੂੰ ਆਪਣੇ ਘਰ ਲੈ ਕੇ ਆਉਂਦਾ। ਥੋੜ੍ਹੇ ਜਿਹੇ ਟਾਈਮ ਦੇ ਵਿੱਚ ਸ਼ਬੀਨਾ ਠੀਕ ਹੋ ਜਾਂਦੀ ਆ ਤੇ ਉਹ ਘਰ ਦਾ ਕੰਮ ਕਾਰ ਸੰਭਾਲਦੀ ਆ। ਹੁਣ ਮਹਿਕ ਜਦੋਂ ਕੰਪਨੀ ਦੇ ਵਿੱਚੋਂ ਨੌਕਰੀ ਤੋਂ ਆਉਂਦਾ ਤਾਂ ਉਹਨੂੰ ਆਪਣੀ ਮਾਂ ਦੇ ਹੱਥ ਦੀਆਂ ਪੱਕੀਆਂ ਰੋਟੀਆਂ ਮਿਲਦੀਆਂ ਤੇ ਥੋੜ੍ਹੇ ਸਮੇਂ ਬਾਅਦ ਹੀ ਮਹਿਕ ਦਾ ਇੱਕ ਬਹੁਤ ਪਿਆਰੀ ਕੁੜੀ ਦੇ ਨਾਲ ਵਿਆਹ ਹੋ ਜਾਂਦਾ। ਫਿਰ ਮਹਿਕ ਦੀ ਪਤਨੀ ਆ ਕੇ ਘਰ ਸੰਭਾਲਦੀ ਆ, ਉਹਦੀ ਮਾਂ ਨੂੰ ਤੇ ਮਹਿਕ ਨੂੰ ਵੀ ਸੰਭਾਲਦੀ ਆ। ਇੱਕ ਔਰਤ ਕਈ ਵਾਰ ਇੰਨੀ ਸਵਾਰਥੀ ਹੋ ਜਾਂਦੀ ਆ ਵੀ ਉਹ ਸਿਰਫ ਆਪਣੇ ਬਾਰੇ ਸੋਚਦੀ ਆ। ਸ਼ਬੀਨਾ ਦੀ ਬਹੁਤ ਵੱਡੀ ਗਲਤੀ ਸੀ ਕਿ ਉਹਨੇ ਆਪਣੇ ਪਤੀ ਤੇ ਬੱਚਿਆਂ ਨੂੰ ਛੱਡ ਕੇ ਕਿਸੇ ਬੇਗਾਨੇ ਮਰਦ ਨਾਲ ਭੱਜਣ ਦਾ ਫੈਸਲਾ ਕੀਤਾ। ਉਹਨੂੰ ਸਿਰਫ ਇੰਨਾ ਸੋਚਣਾ ਚਾਹੀਦਾ ਸੀ ਕਿ ਜੇ ਮੇਰਾ ਪਤੀ ਕੰਮ ਨਹੀਂ ਕਰਦਾ, ਨਿਕੰਮਾ। ਦੇਖੋ, ਇਹੋ ਜਿਹੇ ਇਨਸਾਨ ਨਾਲ ਰਹਿਣਾ ਕਿਸੇ ਲਈ ਵੀ ਔਖਾ ਹੋ ਸਕਦਾ, ਪਰ ਕਈ ਇਨਸਾਨ ਆ ਜਿਹੜੇ ਉਹ ਸਿਰਫ ਜ਼ਿੰਮੇਵਾਰੀਆਂ ਨਿਭਾਉਣ ਲਈ ਬਣੇ ਹੁੰਦੇ ਆ। ਤੇ ਜੇ ਸਾਡੇ ਸਿਰ ਕੋਈ ਜ਼ਿੰਮੇਵਾਰੀ ਆਈ ਆ, ਉਹ ਤੋਂ ਭੱਜੋ ਨਾ, ਉਸ ਜ਼ਿੰਮੇਵਾਰੀ ਨੂੰ ਨਿਭਾਓ। ਅੱਗੇ ਚੱਲ ਕੇ ਸਾਡਾ ਸੌਖਾ ਟਾਈਮ ਜ਼ਰੂਰ ਆਉਂਦਾ, ਪਰ ਰਿਸ਼ਤਿਆਂ ਦੇ ਵਿੱਚ ਦਗੇਬਾਜ਼ੀ ਤੇ ਧੋਖੇਬਾਜ਼ੀ ਕਦੇ ਨਾ ਕਮਾਓ। ਜੇ ਅੱਜ ਅਸੀਂ ਕਿਸੇ ਨੂੰ ਧੋਖਾ ਦੇ ਕੇ ਕਿਸੇ ਹੋਰ ਨਾਲ ਜਾਂਦੇ ਹਾਂ ਤਾਂ ਕੱਲ੍ਹ ਨੂੰ ਜਿਹਦੇ ਨਾਲ ਗਏ ਹਾਂ ਉਹ ਵੀ ਸਾਨੂੰ ਧੋਖਾ ਜ਼ਰੂਰ ਦੇਊਗਾ।